ਤੇ ਤੁਹਾਡਾ GILL Neeli Ravi Dairy Farm 47 ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਜਿੰਨੇ ਵੀ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਜਿੰਨਾ ਪਿਆਰ ਸਤਿਕਾਰ ਜਿੰਨਾ ਭਰਾਵਾਂ ਨੇ ਦਿੱਤਾ, ਉਹਦਾ ਤਹਿ ਦਿਲੋਂ ਧੰਨਵਾਦ। ਗੱਲਬਾਤ ਅੱਜ ਕਰਨ ਲੱਗੇ ਹਾਂ ਜੀ ਆਪਾਂ। ਕੱਲ੍ਹ ਇੱਕ ਛੋਟੀ ਜਿਹੀ ਦਿੱਕਤ ਆਈ ਫਾਰਮ ਦੇ ਉੱਤੇ, ਜਿਵੇਂ ਕਿ ਆਪਣੀ ਇੱਕ ਝੋਟੀ ਮੀਣੀ, ਜਿਹਦਾ ਆਪਾਂ ਨਾਂ ਰੱਖਿਆ ਸੀ ਸੋਹਣੀ ਮੀਣੀ, ਤੇ ਬਹੁਤ ਚੰਗੀ ਝੋਟੀ ਸੀਗੀ। ਉਹਦਾ ਕਾਰਨ ਇਹ ਬਣਿਆ ਵੀ ਕੱਲ੍ਹ ਕੋਈ ਤਕਰੀਬਨ 3 ਕੁ ਵਜੇ ਦੇ ਟਾਈਮ, 2:30-3 ਵਜੇ ਦੇ ਕਰੀਬ ਮੈਂ ਫਾਰਮ 'ਤੇ ਗਿਆ ਤੇ ਉਹਨੇ ਬੱਚਾ ਜਿਹੜਾ ਸਿੱਟਤਾ ਝੋਟੀ ਨੇ। ਕਈ ਵੀਰਾਂ ਦੇ ਫੋਨ ਆਈ ਜਾਂਦੇ, ਕਮੈਂਟ ਕਰੀ ਜਾਂਦੇ ਵੀ ਬਰਸੇਲੇ ਦਾ ਕਾਰਨ ਹੋ ਸਕਦਾ ਜਾਂ ਕਿੱਦਾਂ। ਤੇ ਮੈਂ ਫਿਰ ਵੇਖਿਆ ਵੀ ਕਾਰਨ ਲੱਭਣ ਦੀ ਕੋਸ਼ਿਸ਼ ਕੀਤੀ। ਕਾਰਨ ਇਹ ਕੋਸ਼ਿਸ਼ ਕੀਤੀ ਲੱਭਣ ਦੀ ਵੀ ਬੱਚਾ ਸਿੱਟਣ ਦਾ ਕਾਰਨ ਕੀ ਹੋ ਸਕਦਾ। ਥੋੜ੍ਹਾ ਜਿਹਾ ਨਾ ਮੈਨੂੰ ਜਿਵੇਂ ਸ਼ੱਕ ਸੀਗਾ ਵੀ ਕੋਈ ਪ੍ਰੋਬਲਮ ਹੈਗੀ, ਝੋਟੀ ਬੱਚਾ ਸਿੱਟੂਗੀ। ਉਹ ਕਿਸ ਤਰ੍ਹਾਂ ਵੀ ਝੋਟੀ ਨਾ ਜ਼ੋਰ ਮਾਰਨ ਡਈ ਸੀ, ਮੱਝਾਂ ਦੇ ਨਾਲ ਬਾਹਰ ਗਿਆ ਸੀ ਮੈਂ ਵੀ, ਮੱਝਾਂ ਬਾਹਰ ਗਈਆਂ ਸੀ ਚਰਾਉਣ 'ਤੇ। ਮੈਨੂੰ ਸ਼ੱਕ ਜਿਹਾ ਪੈ ਰਿਹਾ ਸੀ, ਮੈਂ ਝੋਟੀ 2 ਕੁ ਦਿਨ ਹੋ ਗਏ ਚਰਾਈ ਨਹੀਂ ਕਰਦੀ ਪਈ ਚੰਗੀ ਤਰ੍ਹਾਂ, ਤੇ ਕੋਈ ਕਾਰਨ ਆ, ਚੈੱਕ ਚੁੱਕ ਕਰਾਇਆ, ਬੁਖਾਰ ਬੁਖੂਰ ਵੀ ਹੈ ਨਹੀਂ ਸੀ। ਉਹ ਤੋਂ ਬਾਅਦ ਜਦੋਂ ਮੈਂ ਕੱਲ੍ਹ ਗਿਆ ਤੇ ਬੱਚਾ ਝੋਟੀ ਇੱਕ ਹੋਰ ਸੂਣ ਵਾਲੀ ਸੀ। ਵੇਖਿਆ ਮੈਂ ਜਾ ਕੇ, ਮੈਂ ਕਿਹਾ ਵੀ ਇਹ ਕਾਰਨ, ਜਦੋਂ ਵੇਖਿਆ ਮੈਂ ਕਿਹਾ ਬੱਚਾ ਸਿਸਟਮ ਕੀ ਹੈ ਵੀ ਝੋਟੀ ਦੂਜੀ ਵੀ ਨਹੀਂ ਸੂਈ ਅਜੇ ਤੇ ਬੱਚਾ ਕੀ ਚੱਕਰ ਪੈ ਗਿਆ। ਫਿਰ ਮੈਂ ਵੇਖਿਆ ਤੇ ਜਦੋਂ ਝੋਟੀ ਮੀਣੀ ਸੀ ਨਾ ਆਪਣੀ, ਉਹਦੇ ਪਿੱਛੋਂ ਸਾਰੀ ਲਿਬੜੀ ਪਈ ਤੇ ਮੈਂ ਕਿਹਾ ਵੀ ਮੀਣੀ ਨੇ ਬੱਚਾ ਸਿੱਟਤਾ। ਬੱਚਾ ਜਿਵੇਂ ਆਪਣਾ ਮਤਰਾਕੇ 'ਚੋਂ ਸਾਰਾ ਬਾਹਰ ਆਉਂਦਾ ਜੋ ਸੂੰਦੀ ਝੋਟੀ, ਉਵੇਂ ਬੱਚਾ ਬਾਹਰ ਆਇਆ ਹੋਇਆ ਸੀ। ਫਿਰ ਮੈਂ ਉਹਨੂੰ ਪਾੜਿਆ ਤੇ ਪਾੜ ਕੇ ਵੇਖਿਆ ਬੱਚੇ ਸਾਹ ਹੈ ਨਹੀਂ ਸੀ ਤੇ ਚੈੱਕ ਕੀਤਾ ਇਹ ਕੱਟੀ। ਬੜਾ ਦੁੱਖ ਜਿਹਾ ਲੱਗਾ। ਮੈਂ ਕਿਹਾ ਵੀ ਚਲੋ ਕਰਦਾ ਮਹਾਰਾਜ ਹੀ ਆ ਜੋ ਵੀ ਕਰਦਾ। ਤੇ ਕਾਰਨ ਜਦੋਂ ਮੈਂ ਲੱਭਿਆ, ਫਿਰ ਮੈਂ ਆਪਦੇ ਜਿਹੜੇ ਕੈਮਰੇ ਆਪਣੇ ਫਾਰਮ 'ਤੇ ਲੱਗੇ CCTV ਕੈਮਰੇ ਆ, ਉਹਨਾਂ ਦੇ ਵਿੱਚ ਵੇਖਿਆ ਵੀ ਆਪਣੇ ਕੋਲ ਇੱਕ ਵੱਛੀ ਸਾਹੀਵਾਲ ਦੀ, ਉਹਨਾਂ ਮੱਝਾਂ ਨਾਲ ਜਦੋਂ ਆਪਾਂ ਬਾਹਰ ਘੱਲਦੇ ਸੀ ਤੇ ਉਹਨਾਂ ਮੱਝਾਂ ਕਈ ਵਾਰੀ ਇਹ ਭੱਜ ਕੇ ਡਰਦੀ ਬਹੁਤ ਹੁੰਦਾ, ਤੁਹਾਨੂੰ ਪਤਾ ਵੀ ਗੋਕਾ ਬਹੁਤ ਡਰਦਾ। ਅਸੀਂ ਉਹਦੀਆਂ ਨਾ ਅਗਲੀਆਂ ਲੱਤਾਂ ਨੂੰ ਜਿਵੇਂ 2 ਕੁ ਫੁੱਟ, 1.5 ਕੁ ਫੁੱਟ ਦਾ ਜੋੜ ਨਾ ਪਾਇਆ ਸੀ ਉਹਦੀਆਂ ਲੱਤਾਂ ਨੂੰ ਵੀ ਚਲੋ ਭੱਜਦੀ ਨਹੀਂ, ਚਲੋ ਨਾਲ ਰਹਿੰਦੀ ਮੱਝਾਂ ਦੇ, ਕਿਉਂਕਿ ਮੱਝਾਂ ਦੀ ਤੇ ਬੱਕਰੀਆਂ ਦੀ ਤੁਹਾਨੂੰ ਪਤਾ ਚਾਲ ਹੀ ਨਹੀਂ ਰਲਦੀ, ਫਰਕ ਬੜਾ ਰਹਿ ਜਾਂਦਾ, ਜਾਂ ਗਾਂਹ ਭੱਜ ਜਾਂਦੀ ਜਾਂ ਪਿੱਛੇ ਰਹਿ ਜਾਣਾ ਤੇ ਪਿੱਛੇ ਨੂੰ ਭੱਜ ਪੈਣਾ।
ਉਹ ਫਿਰ ਮੈਂ ਆਖਿਆ ਵੀ ਹੁਣ ਮੱਝਾਂ ਸੜਕ ਵਾਲੀ ਸਾਈਡ ਨੂੰ ਜਾਇਆ ਕਰਨੀਆਂ 2-3 ਦਿਨ, ਤੇ ਤੁਸੀਂ ਇਹਦਾ ਆਪਾਂ ਜੂੜ ਖੋਲ੍ਹ ਦਈਏ ਵੀ ਹੁਣ ਖਰਾਬ ਕਰਦੇ, ਕਈ ਵਾਰੀ ਉਹਨਾਂ ਵਿਚਾਲੇ ਖੜ੍ਹ ਜਾਂਦੀ ਸੜਕ ਦੇ, ਉਹ ਸੜਕ ਪਾਰ ਕਰਾਉਣੀ ਹੁੰਦੀ ਤੇ ਵਿਚਾਲੇ ਖੜ੍ਹ ਜਾਂਦੀ। ਤੇ ਉਹ ਮੈਂ ਫਿਰ ਜਦੋਂ ਵੇਖਿਆ, ਮੈਂ ਕਿਹਾ ਕਾਰਨ ਤਾਂ ਲੱਭੀਏ, ਇਹਦਾ ਕਾਰਨ ਕੀ ਆ। ਕਾਰਨ ਇਹ ਵੀ ਉਹਨੇ ਨਾ ਕਦੇ ਇੱਕ ਗੁੱਠ 'ਚ ਲਾ ਕੇ ਨਾ ਝੋਟੀ ਨੂੰ ਤੇ ਉਹ ਢੁੱਡਾਂ ਮਾਰੀਆਂ ਉਹਦੇ ਪੇਟ 'ਚ, ਤੇ ਉਹਦੇ ਕਾਰਨ ਬੱਚੇਦਾਨੀ ਦਾ ਜਿਹੜਾ ਮੂੰਹ ਖੁੱਲ੍ਹ ਗਿਆ। ਕਈ ਭਰਾ ਮੈਸੇਜ ਕਰ ਰਹੇ ਸੀ ਵੀ ਇਹ ਬਰਸੇਲੇ ਦਾ ਕਾਰਨ ਹੋ ਸਕਦਾ। ਨਹੀਂ, ਉਹਦਾ ਕਾਰਨ ਇਹ ਵੀ ਵੱਛੀ ਨੇ ਜੋ ਢੁੱਡਾਂ ਢੱਡਾਂ ਮਾਰੀਆਂ ਤੇ ਬੱਚੇ ਦਾ ਦਾਨੀ ਦਾ ਜਿਹੜਾ ਮੂੰਹ ਖੋਲ੍ਹਣ ਕਾਰਨ ਉਹ ਬੱਚਾ ਬਾਹਰ ਆ ਗਿਆ। ਕੱਟੀ ਸੀ ਬਹੁਤ ਚੰਗੀ, ਤੁਸੀਂ ਵੀਡੀਓ ਵੇਖੀ ਆ ਕੱਲ੍ਹ ਵੀ, ਬਹੁਤ ਚੰਗੀ ਬਲੱਡ ਲਾਈਨ ਦੀ ਕੱਟੀ ਸੀ। ਤੇ ਕਰਦਾ ਮਹਾਰਾਜ ਆ, ਜੇ ਘਾਟੇ ਵਾਧੇ ਜੋ ਚੱਲਦੇ ਰਹਿੰਦੇ। ਕਈ ਭਰਾਵਾਂ ਦੇ ਫੋਨ ਆਏ, ਜਗੂਬ ਦਾ ਵੀ ਆਇਆ ਕੱਲ੍ਹ ਫੋਨ ਵੀ ਕੋਈ ਗੱਲ ਨਹੀਂ, ਤੂੰ ਕੱਟੀ ਘੱਲ ਦਿੰਦਾ ਮੈਂ ਲੱਦ ਕੇ, ਲੋੜ ਆ ਤੇ। ਉਹ ਤੋਂ ਬਾਅਦ ਯਾਦਵਿੰਦਰ ਬਾਜਵੇ ਦਾ ਆ ਗਿਆ ਫੋਨ, ਉਹ ਕਹਿੰਦਾ ਭਰਾ ਟੈਨਸ਼ਨ ਨਹੀਂ ਲੈਣੀ, ਵੀ ਕੱਟੀ ਜੇ ਲੋੜ ਆ ਤੇ ਘੱਲ ਦਿੰਦਾ ਮੈਂ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਫਿਰ ਤਾਲਬ ਦਾ ਆਇਆ ਫੋਨ, ਹੋਰ ਕਈ ਭਰਾਵਾਂ ਦੇ ਆਏ ਫੋਨ, ਕਹਿੰਦੇ ਵੀ ਟੈਨਸ਼ਨ ਨਹੀਂ ਲੈਣੀ। ਚਲੋ ਟੈਨਸ਼ਨ ਚਲੋ ਕਾਹਦੀ ਲੈਣੀ ਆਪਾਂ, ਮਹਾਰਾਜ ਦੇ ਰੰਗ ਆ, ਉਹਦਾ ਜੀਅ ਸੀ, ਉਹਨੂੰ ਨਹੀਂ ਸੀ ਮਨਜ਼ੂਰ ਆਪਾਂ ਨੂੰ, ਆਪਣੀ ਕਿਸਮਤ 'ਚ ਨਹੀਂ ਸੀ, ਤੇ ਉਹ ਆਪਾਂ ਨਹੀਂ ਆਪਾਂ ਨੂੰ ਮਿਲਿਆ। ਤਕਰੀਬਨ ਬੱਚਾ ਕੋਈ 55 ਕੁ ਦਿਨ ਘੱਟ ਸੀ ਅਜੇ ਰਹਿੰਦੇ ਟਾਈਮ ਸੂਣ 'ਚ ਝੋਟੀ ਦੇ। ਤੇ ਮੁੜ ਕੇ ਚੱਕਰ ਇਹ ਬਣਿਆ ਵੀ ਫਿਰ ਬੱਚਾ ਸਿੱਟਦਾ, ਫਿਰ ਆਪਾਂ ਉਹਦਾ ਚਲੋ ਸਤਿਕਾਰ ਕੀਤਾ। ਆਪਣੇ ਫਾਰਮ ਦੀ ਪਹਿਲੀ ਹੋਮ ਬਰੀਡ ਦੀ ਕੱਟੀ ਸੀਗੀ। ਆਪਾਂ ਨੂੰ ਟੋਇਆ ਪੱਟ ਕੇ, ਲੂਣ ਲਾਣ ਪਾ ਕੇ, ਵਾਹਿਗੁਰੂ ਦਾ ਨਾਂ ਲੈ ਕੇ, ਉਹਦੇ 'ਤੇ ਚਿੱਟਾ ਕੱਪੜਾ ਪਾ ਕੇ ਆਦਰ ਸਤਿਕਾਰ ਮਾਨ ਨਾਲ ਉਹਨੂੰ ਨੱਪਤਾ ਆਪਾਂ ਆਪਦੇ ਫਾਰਮ ਦੇ ਅੰਦਰ ਹੀ। ਤੇ ਚਲੋ ਮਹਾਰਾਜ ਮਿਹਰ ਕਰੂਗਾ, ਕਿਰਪਾ ਕਰੂਗਾ। ਤੇ ਬਾਕੀ ਕਾਰਨ ਇਹੀ ਬਣਿਆ। ਤੇ ਗਾਂਹ ਚਲੋ ਹੋਰ ਮੱਝਾਂ ਸੂਣਗੀਆਂ, ਪਰਮਾਤਮਾ ਮਿਹਰ ਕਰੂਗਾ, ਚੰਗਾ ਹੀ ਕਰੂਗਾ ਰੱਬ। ਕੱਟੀ ਬਾਕੀ ਬਹੁਤ ਚੰਗੀ ਸੀ। ਤੇ ਚਲੋ ਮਨ ਆ ਹੁਣ ਰੱਬ ਅੱਗੇ ਕਿਸੇ ਦਾ ਜ਼ੋਰ ਨਹੀਂ, ਉਹਨੇ ਜੋ ਕਰਨਾ ਚੰਗਾ ਕਰਨਾ ਜਾਂ ਸਭ ਕੁਛ ਚੰਗਾ ਹੀ ਕਰਦਾ ਰੱਬ। ਤੇ ਕੀ ਪਤਾ ਕਿੱਡਾ ਕੁ ਚੰਗਾ ਸੋਚਿਆ ਉਹਨੇ ਅੱਗੇ ਬਾਅਦ ਆਪਣੇ ਬਾਰੇ। ਜੇ ਹੁਣ ਗੱਲ ਕਰੀਏ ਵੀ ਘਾਟੇ ਵਾਧੇ, ਤੇ ਘਾਟਾ ਚਲੋ ਮੇਰੇ ਹਿਸਾਬ ਨਾਲ ਸੋਚਾਂ ਤੇ ਮੈਂ ਘਾਟਾ ਤਾਂ ਮੈਨੂੰ ਤਾਂ ਫਿਰ ਆਪਦੇ ਤਜਰਬੇ ਮੁਤਾਬਕ ਮੇਰਾ 20 ਲੱਖ ਦਾ ਨੁਕਸਾਨ ਹੋਇਆ ਕੱਲ੍ਹ। ਉਹ ਕਿਸ ਤਰ੍ਹਾਂ ਵੀ ਮੰਨ ਕੇ ਚਲੋ ਜੇ ਅੱਜ ਮੈਂ ਸੱਜਰ ਸੂਈ ਮੱਝ ਵੀ ਹੱਥੋਂ ਸਿੱਟ ਕੇ ਤੇ 1.5 ਲੱਖ ਰੁਪਈਏ ਦੀ ਮੱਝ ਸੀ ਉਹ।
ਇੱਕ ਤਾਂ ਮੱਝ ਬੇਘਰ ਹੋ ਗਈ, ਲੱਖ ਰੁਪਈਏ ਦਾ ਦੁੱਧ ਗਿਆ ਇੱਕ ਸਾਲ ਦਾ। 10 ਕਿਲੋ ਐਵਰੇਜ ਵੀ ਲਾਈਏ ਤਾਂ ਲੱਖ ਰੁਪਈਏ ਦਾ ਦੁੱਧ। ਤੇ ਜੇ ਕੱਟੀ ਦੀ ਹਿਸਾਬ ਲਾਈਏ, ਕੱਟੀ ਦੀ ਕੀਮਤ ਹੀ ਹੈ ਨਹੀਂ ਕੋਈ ਜਿੱਡੀ ਚੰਗੀ ਕੱਟੀ ਸੀ। ਤੇ ਜੇ ਕੱਟੀ 10-15 ਸੂਏ ਵੀ ਸੂੰਦੀ ਤੇ ਤੁਸੀਂ ਹਿਸਾਬ ਲਾ ਲਓ ਵੀ 15-16 ਲੱਖ ਦਾ ਕੰਮ ਕੱਟੀ ਨੇ ਕਰਨਾ ਸੀ। ਤੇ ਮੁੜ ਕੇ ਹੁਣ ਜੇ ਗੱਲ ਕਰੀਏ, ਹੁਣ ਝੋਟੀ ਚਲੋ ਹੌਲੀ ਹੌਲੀ ਦੁੱਧ ਲਾਉਣ ਲੱਗ ਗਈ ਆ। ਰਾਤ ਵੀ ਚੋਈ ਸੀ, ਸਵੇਰੇ ਵੀ ਚੋਈ ਆ। ਚਲੋ ਵੇਖਦੇ ਆ ਅੱਜ ਰਾਸ਼ਨ ਪਾਣੀ ਉਹਨੇ ਸਾਂਭ ਸੰਭਾਲ ਕਰਕੇ ਚਲੋ ਦੁੱਧ ਤੇ ਆ ਜੂਗੀ। ਤੇ ਤਕਰੀਬਨ 10-12 ਕਿਲੋ ਦੁੱਧ ਆਰਾਮ ਨਾਲ ਕਰ ਜਾਣਾ ਉਹਨੇ। ਚਲੋ ਘਾਟੇ ਚੱਲਦੇ ਰਹਿੰਦੇ ਆ, ਰੱਬ ਪਤਾ ਨਹੀਂ ਕਿੱਡਾ ਚੰਗਾ ਸੋਚਦਾ ਜਾਂ ਆਪਣਾ ਜਿਗਰਾ ਪਰਖਦਾ, ਠੀਕ ਨਹੀਂ। ਪਹਿਲਾਂ ਤੁਹਾਨੂੰ ਪਤਾ ਮੇਰਾ ਆਪਦਾ ਨੁਕਸਾਨ ਹੋ ਗਿਆ ਸੀ, ਪੱਟ ਟੁੱਟ ਗਿਆ ਸੀ ਤੇ ਇੱਕ ਦੋ ਘਾਟੇ ਹੋਰ ਵੀ ਪਏ ਆ। ਚਲੋ ਮਹਾਰਾਜ ਕਰਨ ਵਾਲਾ, ਆਪਾਂ ਤੇ ਉਹਦੀ ਰਜ਼ਾ 'ਚ ਰਾਜੀ ਆ। ਤੇ ਪਰ ਇਹੋ ਜਿਹਾ ਕਿਸੇ ਨਾਲ ਹੋਵੇ ਨਾ, ਚਲੋ ਚਲੋ ਮਹਾਰਾਜ ਦੇ ਰੰਗ ਆ, ਆਪਾਂ ਉਹਦੀ ਰਜ਼ਾ 'ਚ ਰਾਜੀ ਆ। ਤੇ ਬਾਕੀ ਸਾਰੇ ਜਿੰਨੇ ਭਰਾ ਵਾ ਆਪਾਂ ਨੂੰ ਪਿਆਰ ਕਰਦੇ ਆ, ਸਾਰਿਆਂ ਦੇ ਜੀਆਂ ਨੂੰ ਰੱਬ ਤੰਦਰੁਸਤੀ ਬਖਸ਼ੇ, ਮਾਲ ਡੰਗਰ ਤੇ ਮਿਹਰ ਭਰਿਆ ਹੱਥ ਰੱਖੇ। ਇੱਕ ਬਾਰਿਸ਼ਾਂ ਦਾ ਟਾਈਮ ਚੱਲਣ ਡਿਆ, ਜਿੱਥੇ ਜਿੱਥੇ ਹੜ੍ਹ ਦੀ ਕੋਈ ਜਾਂ ਪਾਣੀ ਆਇਆ ਆ, ਪਰਮਾਤਮਾ ਚਲੋ ਮਿਹਰ ਕਰੇ, ਬਚਾਅ ਕਰੇ ਤੇ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਇਹ ਕਾਰਨ ਆ ਜੀ ਆਪਣਾ। ਤੁਹਾਨੂੰ ਪਤਾ ਉਹ ਤੋਂ ਪਹਿਲਾਂ ਇੱਕ ਆਪਣੀ ਝੋਟੀ ਦੇ ਪਹਿਲਾਂ ਵੀ ਸੱਟ ਲੱਗ ਗਈ ਸੀ ਤੇ ਉਹ ਵੀ ਬੜਾ ਚੱਕਰ ਪਿਆ ਰਿਹਾ ਤੇ ਉਹ ਵੀ ਸਾਂਭੀ ਸੈੱਟ ਕੀਤੀ। ਤੇ ਥੋੜ੍ਹੇ ਜਿਹੇ ਉਹਦੇ ਦਰਸ਼ਨ ਕਰਾਉਣਾ ਤੁਹਾਨੂੰ ਮੈਂ। ਆਹ ਖੜੀ ਹੋਈ ਹੈ ਝੋਟੀ ਜਿਹੜੀ ਸੱਟ ਲੱਗੀ ਜਿਹਦੇ, ਚੈੱਕ ਕਰੋ, ਇਹ ਉਹੀ ਝੋਟੀ ਹੈ ਜਿਹਦੇ ਸੱਟ ਲੱਗੀ। 2.5-3 ਮਹੀਨੇ ਇਹਦਾ ਇੱਥੇ ਹਿੱਲਣ ਵਾਲਾ ਹੀ ਨਹੀਂ ਸੀ ਕੰਮ, ਲੰਮੀ ਪਈ ਰਹੀ। ਇਹਨੂੰ ਚੈਨ ਕੁੱਪੀ ਨੇ ਚੱਕਣਾ ਤੇ ਚੱਕ ਕੇ ਸੈੱਟ ਕੀਤੀ। ਤੇ ਬਾਕੀ ਚਲੋ ਪਰਮਾਤਮਾ ਮਿਹਰ ਕਰੇ ਸਾਰਿਆਂ ਤੇ। ਤੇ ਇਹੀ ਕਾਰਨ ਆ, ਕੋਈ ਬਰਸੇਲੇ ਦਾ ਕਾਰਨ ਨਹੀਂ ਹੈਗਾ ਸੀਗਾ। ਆਪਾਂ ਚਲੋ ਇੰਨਾ ਕੁ ਤਾਂ ਜੱਜਮੈਂਟ ਪਤਾ ਲੱਗ ਹੀ ਜਾਂਦੀ ਆ। ਬਰਸੇਲਾ ਦਾ ਉਹ ਦਿੱਕਤ ਆਉਂਦੀ ਜੇ ਕੋਈ ਸਾਹ ਨੂੰ ਪ੍ਰੋਬਲਮ ਹੋਵੇ, ਤੇ ਆਪਾਂ ਐਡੇ ਨਹੀਂ ਹੈਗੇ ਵੀ ਸਾਰਾ ਨੇ ਸੋਚ ਸਮਝ ਕੇ ਤੇ ਵਿਚਾਰ ਕਰਕੇ ਫਿਰ ਵੀ ਮੱਝਾਂ ਕ੍ਰੋਸ ਕਰਾਈ ਦੀਆਂ। ਤੇ ਬਾਕੀ ਚਲੋ ਪਰਮਾਤਮਾ ਦੇ ਰੰਗ ਆ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ, ਉਹਦੀ ਰਜ਼ਾ 'ਚ ਰਾਜੀ ਆਪਾਂ। ਤੇ ਲਾਈਵ ਹੋਏ ਆ, ਭਰਾਵਾਂ ਦਾ ਕਮੈਂਟ ਵੀ ਆਏ, ਫੋਨ ਵੀ ਆਏ ਆ ਤੇ ਸਾਰਿਆਂ ਨੇ ਦੁੱਖ ਸਾਂਝਾ ਕੀਤਾ ਮੇਰੇ ਨਾਲ, ਧੰਨਵਾਦ। ਤੁਹਾਨੂੰ ਪਤਾ ਵੀ ਜੇ ਜਦੋਂ ਹੁੰਦੀ ਜਿਹੜੇ ਬੰਦੇ ਨਾਲ, ਬਾਕੀ ਆਪਾਂ ਨੂੰ ਦੁੱਖ ਕੋਈ ਨਹੀਂ ਗਾ, ਚਲੋ ਮਹਾਰਾਜ ਨੇ ਕੀਤਾ ਜੋ ਕੀਤਾ।
ਅਗਾਂਹ ਹੁਣ ਆਉਣ ਵਾਲੇ ਟਾਈਮ 'ਚ ਫਿਰ ਬਰੀਡਿੰਗ ਤਿਆਰ ਕਰਾਂਗੇ। ਆਪਾਂ ਉਹਨੂੰ ਆਪਦੇ ਫਾਰਮ 'ਚ ਹੀ ਨੱਪਿਆ, ਕਿਉਂਕਿ ਪਹਿਲੀ ਕੱਟੀ ਸੀ ਆਪਣੇ ਫਾਰਮ ਦੀ ਜਿਹੜੀ ਹੋਮ ਬਰੀਡ ਤਿਆਰ ਹੋਣੀ ਸੀ। ਬੜੇ ਚਿਰ ਬਾਅਦ, 3-4 ਸਾਲ ਬਾਅਦ, ਮਿਹਨਤ ਕਰਨ ਤੋਂ ਬਾਅਦ ਬੱਚਾ ਚਲਾ ਗਿਆ ਆਪਣੇ ਫਾਰਮ ਤੋਂ ਦੂਰ। ਤੇ ਕੋਈ ਗੱਲ ਨਹੀਂ, ਆਪਾਂ ਉਹਦਾ ਫਾਰਮ ਦੇ ਅੰਦਰ ਹੀ ਉਹਨੂੰ ਨੱਪਿਆ ਵਾ। ਅਗਾਂਹ ਰੱਬ ਹੋਰ ਵੀ ਚੰਗੀਆਂ ਕੱਟੀਆਂ ਪੈਦਾ ਕਰਾਂਗੇ ਆਪਾਂ ਘਰੇ। ਤੁਹਾਡਾ ਧੰਨਵਾਦ ਜਿਹੜਾ ਤੁਸੀਂ ਫੋਨ ਵੀ ਲਾਏ, ਮੈਸੇਜ ਵੀ ਕੀਤੇ। ਅਗਾਂਹ ਹੁਣ ਰੱਬ ਚਲੋ ਸੂਣ ਵਾਲੀ ਝੋਟੀ ਇੱਕ ਹੋਰ, ਚੰਗਾ ਬੱਚਾ ਫਿਰ ਪੈਦਾ ਹੋਵੇ। ਤੇ ਕੋਈ ਨਹੀਂ, ਤੁਹਾਨੂੰ ਵਿਖਾਉਂਦੇ ਰਵਾਂਗੇ। ਥੋੜ੍ਹਾ ਜਿਹਾ ਚੈਨਲ 'ਤੇ ਕੰਮ ਘੱਟ ਨਹੀਂ ਕਰਨ ਦਾ ਕਾਰਨ ਇਹ ਆ, ਬਾਹਰ ਬਿਜੀ ਹੋਏ ਪਏ, ਥੋੜ੍ਹਾ ਜਿਹਾ ਆਪਦਾ ਕੰਮ ਵੱਧ ਗਿਆ ਤੇ ਖੇਚਲ ਵੱਧ ਗਈ ਥੋੜ੍ਹੀ ਜਿਹੀ ਆਪਦੀ। ਹੌਲੀ ਹੌਲੀ ਵੀਡੀਓ, ਹੁਣ ਸਿਆਲ 'ਚ ਮੁੜ ਕੇ 2-3 ਮਹੀਨੇ ਫਰੀ ਆ, ਫਿਰ ਆਪਾਂ ਵੀਡੀਓ ਪਾਇਆ ਕਰਾਂਗੇ, ਦੁਬਾਰਾ ਤੋਂ ਰਿਪੀਟ ਕਰਾਂਗੇ। ਤੇ ਚੰਗੇ ਚੰਗੇ ਝੋਟੇ ਵਰਤੋ, ਚੰਗੇ ਪੈਦਾਵਾਰ ਕਰੋ, ਦੁੱਧ ਦੀ ਪੈਦਾਵਾਰ ਵਧਾਓ ਤੇ ਆਪਦੇ ਫਾਰਮ ਦੇ ਵੱਲ ਧਿਆਨ ਦਿਓ ਜਿੰਨਾ ਵੀ ਹੋ ਸਕਦਾ। ਤੇ ਮੀਂਹ ਬਹੁਤ ਪੈ ਰਿਹਾ ਇੱਥੇ ਵੀ। ਬਾਕੀ ਧੰਨਵਾਦ ਤੇ ਤੁਹਾਡਾ ਬਹੁਤ ਧੰਨਵਾਦ। ਮਹਾਰਾਜ ਨੇ ਚਲੋ ਜੋ ਕੀਤਾ ਚੰਗਾ ਕੀਤਾ, ਬੜਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।